Cricket ਵਿਸ਼ਵ ਕੱਪ 'ਚ Team India ਨੇ 2 ਹਫ਼ਤੇ ਬਾਅਦ ਆਪਣਾ ਪਹਿਲਾ ਮੁਕਾਬਲਾ ਖੇਡਣਾ ਹੈ। ਸਮਾਂ ਘੱਟ ਬਚਿਆ ਹੈ, ਪਰ ਟੀਮ ਦੀਆਂ ਮੁਸੀਬਤਾਂ ਵੱਡੀਆਂ ਨਜ਼ਰ ਆ ਰਹੀਆਂ ਨੇ। ਭਾਰਤੀ ਟੀਮ 'ਚ 6 ਅਜਿਹੀਆਂ ਕਮੀਆਂ ਨੇ ਜਿਨ੍ਹਾਂ ਨਾਲ ਨਜਿੱਠਣਾ Team India ਲਈ ਬੇਹੱਦ ਜ਼ਰੂਰੀ ਹੈ। ਸਲਾਮੀ ਜੋੜੀ ਵਧਾ ਰਹੀ ਹੈ ਚਿੰਤਾ। ਭਾਰਤੀ ਟੀਮ ਦੀ ਸਲਾਮੀ ਜੋੜੀ ਟੀਮ ਦੀ ਸਭ ਤੋਂ ਵੱਡੀ ਮੁਸੀਬਤ ਬਣੀ ਹੋਈ ਹੈ। ਜੇਕਰ ਰੋਹਿਤ ਸ਼ਰਮਾ ਦਾ ਬੱਲਾ ਚੱਲਦਾ ਹੈ ਤਾਂ ਧਵਨ ਫਲਾਪ ਹੁੰਦੇ ਨੇ ਤੇ ਜੇਕਰ ਧਵਨ ਦਾ ਬੱਲਾ ਚੱਲਦਾ ਹੈ ਤਾਂ ਰੋਹਿਤ ਜਾਂ ਰਹਾਣੇ ਜਲਦੀ ਪਵੇਲੀਅਨ ਪਰਤ ਜਾਂਦੇ ਨੇ। ਸਾਲ 2011 ਦੇ ਵਿਸ਼ਵ ਕੱਪ ਦੀ ਜਿੱਤ 'ਚ ਸਲਾਮੀ ਜੋੜੀ ਨੇ ਕੀ ਕਮਾਲ ਕੀਤੇ ਸਨ, ਇਹ ਕੋਈ ਨਹੀਂ ਭੁੱਲਿਆ। ਤੇ ਜੇਕਰ ਭਾਰਤੀ ਟੀਮ ਇਸ ਵਾਰ ਟਾਈਟਲ ਬਚਾਉਣਾ ਚਾਹੁੰਦੀ ਹੈ ਤਾਂ ਸਲਾਮੀ ਜੋੜੀ ਦਾ ਹਿੱਟ ਹੋਣਾ ਜ਼ਰੂਰੀ ਹੈ। ਕੋਹਲੀ ਨਾਲ ਟੈਸਟ। ਵਿਸ਼ਵ ਕੱਪ ਤੋਂ ਪਹਿਲਾਂ ਭਾਰਤੀ ਟੀਮ ਦੀ ਖਰਾਬ ਫਾਰਮ ਫੈਨਸ ਨੂੰ ਹਜ਼ਮ ਨਹੀਂ ਹੋ ਰਹੀ ਤੇ ਸਭ ਤੋਂ ਵੱਡਾ ਸਵਾਲ ਹੈ ਕਿ ਖਰਾਬ ਫਾਰਮ 'ਚ ਫਸੀ Team India ਆਖਿਰ ਵਿਰਾਟ ਕੋਹਲੀ ਨਾਲ ਟੈਸਟ ਕਿਉਂ ਕਰ ਰਹੀ ਹੈ। ਜੇਕਰ ਕਿਸੇ ਬੱਲੇਬਾਜ਼ ਦੀ ਬੈਟਿੰਗ ਪੋਜੀਸ਼ਨ ਨਾਲ ਲਗਾਤਾਰ ਫੇਰਬਦਲ ਕੀਤਾ ਜਾਵੇਗਾ ਤਾਂ ਫਾਰਮ 'ਚ ਗਿਰਾਵਟ ਲਾਜ਼ਮੀ ਹੈ। ਕਪਤਾਨ ਧੋਨੀ ਦੀ ਖਰਾਬ ਫਾਰਮ। ਕਪਤਾਨ ਧੋਨੀ ਦੀ ਖਰਾਬ ਫਾਰਮ ਭਾਰਤੀ ਟੀਮ ਦਾ ਸਿਰਦਰਦ ਵਧਾ ਰਹੀ ਹੈ। ਧੋਨੀ ਦਾ ਬੱਲਾ ਤਾਂ ਖਾਮੋਸ਼ ਹੈ ਹੀ, ਨਾਲ ਹੀ ਧੋਨੀ ਦੇ ਫੈਸਲੇ ਵੀ ਸਭ ਨੂੰ ਹੈਰਾਨ ਕਰ ਰਹੇ ਨੇ। ਫਿਰ ਚਾਹੇ ਕੋਹਲੀ ਦੇ ਬੈਟਿੰਗ ਆਰਡਰ ਨਾਲ ਛੇੜਛਾੜ ਦਾ ਫੈਸਲਾ ਹੋਵੇ ਤੇ ਚਾਹੇ ਹੋਵੇ ਆਖਰੀ ਓਵਰਾਂ 'ਚ ਗੇਂਦ ਜਡੇਜਾ ਦੇ ਹੱਥ ਫੜਾਉਣਾ, ਇਹ ਫੈਸਲੇ Team India ਦੇ ਹਿੱਤ ਵਿੱਚ ਨਹੀਂ ਜਾ ਰਹੇ। ਮਿਡਲ ਆਰਡਰ ਕਮਜ਼ੋਰ। ਅੰਬਾਤੀ ਰਾਯੁਡੂ, ਸੁਰੇਸ਼ ਰੈਨਾ, ਮਹਿੰਦਰ ਸਿੰਘ ਧੋਨੀ ਅਤੇ ਰਵਿੰਦਰ ਜਡੇਜਾ ਦੀ ਖਰਾਬ ਫਾਰਮ ਦੇ ਚੱਲਦੇ ਭਾਰਤੀ ਟੀਮ ਦਾ ਕਮਜ਼ੋਰ ਮਿਡਲ ਆਰਡਰ ਟੀਮ ਦੀ ਵੱਡੀ ਕਮਜ਼ੋਰੀ ਬਣ ਗਿਆ ਹੈ। ਇਹ ਕਮਜ਼ੋਰੀ ਟਰਾਈ ਸੀਰੀਜ਼ ਦੌਰਾਨ ਵੀ ਵਾਰ-ਵਾਰ ਭਾਰਤੀ ਟੀਮ ਦੇ ਸਾਹਮਣੇ ਆਈ। ਖਿਡਾਰੀਆਂ 'ਚ ਤਜਰਬੇ ਦੀ ਘਾਟ। ਵਿਸ਼ਵ ਕੱਪ ਲਈ ਚੁਣੀ ਗਈ ਭਾਰਤੀ ਟੀਮ 'ਚ ਤਜਰਬੇ ਦੀ ਘਾਟ ਨਜ਼ਰ ਆ ਰਹੀ ਹੈ। ਸਚਿਨ, ਸਹਿਵਾਗ, ਗੰਭੀਰ ਅਤੇ ਯੁਵਰਾਜ ਵਰਗੇ ਖਿਡਾਰੀਆਂ ਦੀ ਕਮੀ Team India 'ਚ ਝਲਕਦੀ ਹੈ। ਵਿਦੇਸ਼ੀ ਪਿੱਚਾਂ ਤੇ ਤਜਰਬੇ ਦੀ ਘਾਟ ਭਾਰਤੀ ਬੱਲੇਬਾਜ਼ੀ ਅਤੇ ਗੇਂਦਬਾਜ਼ੀ ਨੂੰ ਕਮਜ਼ੋਰ ਬਣਾ ਰਹੀ ਹੈ। ਧੋਨੀ ਦਾ ਜਡੇਜਾ ਤੇ ਭਰੋਸਾ। ਕਪਤਾਨ ਧੋਨੀ ਆਊਟ ਆਫ ਫਾਰਮ ਚੱਲ ਰਹੇ ਜਡੇਜਾ ਤੇ ਜ਼ਰੂਰਤ ਤੋਂ ਵੱਧ ਭਰੋਸਾ ਕਰ ਰਹੇ ਨੇ। ਜਡੇਜਾ ਨਾ ਤਾਂ ਬੱਲੇ ਨਾਲ ਕਮਾਲ ਕਰ ਰਹੇ ਨੇ ਅਤੇ ਗੇਂਦ ਨਾਲ ਵੀ ਫਲਾਪ ਸਾਬਿਤ ਹੋ ਰਹੇ ਨੇ। ਜਡੇਜਾ ਦੀ ਖਰਾਬ ਫਾਰਮ ਵੀ ਭਾਰਤੀ ਟੀਮ ਲਈ ਸਿਰਦਰਦ ਬਣੀ ਹੋਈ ਹੈ।
ਹੁਣ ABP ਸਾਂਝਾ ਤੁਹਾਡੇ ਸਮਾਰਟਫੋਨਸ ਵਿੱਚ।
Android users Play Store ਵਿੱਚ ਅਤੇ Apple users App Store ਵਿੱਚ ਜਾ ਕੇ ABP Live type ਕਰੋ। ABP ਦੇ ਆਈਕਨ ਨੂੰ ਸਿਲੈਕਟ ਕਰੋ। ਐਪ ਨੂੰ ਇੰਸਟਾਲ ਕਰੋ। ਫਿਰ ਇਸ ਐਪ ਵਿੱਚੋਂ ABP News Punjabi ਨੂੰ ਸਿਲੈਕਟ ਕਰੋ। ਇਸ ਤਰ੍ਹਾਂ ਪੰਜਾਬੀ ਵਿੱਚ ਜਾਣੋ ਪਲ ਪਲ ਦੀਆਂ ਨਿਊਜ਼ ਅਪਡੇਟਸ।
ਤਾਂ ਹੁਣ ਚੱਲਦੇ ਫਿਰਦੇ ਕਿਤੇ ਵੀ ਕੋਈ ਵੀ ਖਬਰ ਜਾਣਨੀ ਹੋਵੇ ਤਾਂ ਡਾਊਨਲੋਡ ਕਰੋ ABP Live app ਅਤੇ ਸਿਲੈਕਟ ਕਰੋ ABP News Punjabi.